ਅਸੀਂ ਚੱਲੇ ਜੀ ਪਿੰਡ ਤੌਂਗ ਤੋਂ ਤਕਰੀਬਨ ਨੌ ਵੱਜ ਕੇ ਪੰਦਰਾਂ ਮਿੰਟ ਤੇ ਘਰੋਂ ਅਸੀਂ ਚੱਲੇ, ਤੇ ਇਹ ਜਿਹੜੀ ਰੋਡ ਹੈ ਇਹ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਨੂੰ ਜਾ ਰਹੀ ਹੈ। ਅਰਦਾਸ ਕਰਦੇ ਆ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ, ਇਹ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀਓ, ਅੱਜ ਦਾ ਸਾਡਾ ਇਹ ਸਫ਼ਰ ਖੁਸ਼ੀ ਭਰਾ ਸਫ਼ਰ ਹੋਵੇ, ਦੁੱਖਾਂ ਵਿਘਨਾਂ ਦਾ ਨਾਸ ਹੋਵੇ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਪੰਗੰ ਦੇ ਭੂਤੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਮਹਾਰਾਜ ਕਿਰਪਾ ਕਰਨ। ਸੋ ਸੰਗਤ ਜੀ, ਆਪਾਂ ਬਹੁਤ ਹੀ ਪਾਵਨ ਪਵਿੱਤਰ ਇਤਿਹਾਸਕ ਸਥਾਨਾਂ ਵਾਸਤੇ ਇਸ ਰੋਡ ਨੂੰ ਤੇ ਜਾਣਾ ਸ਼ੁਰੂ ਕੀਤਾ ਹੈ। ਪਿਛਲੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਆਪਾਂ ਬੜੇ ਹੀ ਪਾਵਨ ਪਵਿੱਤਰ ਗੁਰੂ ਘਰਾਂ ਦੀਆਂ, ਤੇ ਜਿਵੇਂ ਕਾਹਨੂੰਵਾਨ ਦੀ ਛੰਭ ਮਾਤਾ ਸੁੰਦਰ ਕੌਰ ਜੀ ਤੇ ਹੋਰ ਡੇਰਾ ਬਾਬਾ ਨਾਨਕ, ਕੰਧ ਸਾਹਿਬ, ਹੋਰ ਪਾਵਨ ਪਵਿੱਤਰ ਬਹੁਤ ਹੀ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਾਏ। ਅੱਜ ਫੇਰ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਪਾਵਨ ਪਵਿੱਤਰ ਇਤਿਹਾਸਕ ਸਥਾਨ ਅਸੀਂ ਜਾ ਰਹੇ ਹਾਂ ਕਲਾਨੌਰ। ਸੋ ਬਣੇ ਰਹੋ।
ਡੇਰਾ ਬਾਬਾ ਨਾਨਕ ਤੋਂ
ਤੇ ਡੇਰਾ ਬਾਬਾ ਨਾਨਕ ਤੋਂ ਅੱਗੇ ਰਵਿਦਾਸ ਹੈ।
ਰਵਿਦਾਸ ਦੀ ਧਰਤੀ ਤੋਂ ਸ਼ੁਰੂ ਕਰਾਂਗੇ।
ਹਾਂਜੀ, ਤੁੰਗ ਸਾਹਿਬ ਕਹਿੰਦੇ ਰਵਿਦਾਸ ਦੀ ਧਰਤੀ ਤੋਂ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਾਂਗੇ। ਬਣੇ ਰਹੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ।
ਅਕਬਰ।
ਲੋ ਜੀ, ਕਲਾਨੌਰ ਪਹੁੰਚ ਗਏ ਜੀ।
ਕਹਿੰਦੇ ਕਹਿੰਦੇ ਜਿਹਨੇ ਨਹੀਂ ਵੇਖਿਆ ਲਾਹੌਰ ਵੇਖ ਲੈ ਕਲਾਨੌਰ।
ਹਾਂਜੀ ਹਾਂਜੀ, ਜਿੰਨੇ ਵੀ ਵੇਖਿਆ ਕਹਿੰਦਾ ਲਾਹੌਰ ਤੇ ਉਹ ਵੇਖ ਲਿਆ ਕੇ ਕਲਾਨੌਰ।
ਅਕਬਰ ਦੀ ਤਾਜ
ਅਕਬਰ ਦੀ ਤਖਤ ਤੇ ਜਿਹੜੀ ਤਾਜਪੋਸ਼ੀ ਹੋਈ ਸੀ ਜੀ, ਉਹ ਇੱਧਰ ਨੂੰ ਹੈ। ਇਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵਿਖਾਵਾਂਗੇ ਜ਼ਰੂਰ। ਤੇ ਅਕਬਰ ਬਾਦਸ਼ਾਹ ਦੀ ਜਿਹੜੀ ਤਾਜਪੋਸ਼ੀ ਸੀ ਉਹ ਇੱਥੇ ਕਲਾਨੌਰ 'ਚ ਹੋਈ ਜੀ। ਤੇ ਇਹ ਹੈ ਜੀ ਕਸਬਾ ਸ਼ਹਿਰ ਕਲਾਨੌਰ, ਤੇ ਕਲਾਨੌਰ ਨੂੰ ਪੈਂਦਾ ਜੀ ਜ਼ਿਲ੍ਹਾ ਗੁਰਦਾਸਪੁਰ। ਤੇ ਹਾਲੇ ਤੱਕ ਆਪਾਂ ਗੁਰਦਾਸਪੁਰ ਤੇ ਸਿੱਧੀ ਚਲੀ ਜਾਂਦੀ ਹੈ ਡੇਰਾ ਬਾਬਾ ਨਾਨਕ ਨੂੰ।
ਇੱਥੇ ਆ ਗਿਆ ਬੱਸ ਸਟੈਂਡ ਦੇ ਸਾਹਮਣੇ ਗੁਰਦੁਆਰਾ ਸਾਹਿਬ ਬਾਬਾ ਬੰਦਾ ਬਹਾਦਰ। ਉਹਨਾਂ ਉਹਨਾਂ ਦਾ ਗੁਰਦੁਆਰਾ ਸਾਹਿਬ ਜਦੋਂ ਇੱਥੇ ਰਹਿੰਦੇ ਹੁੰਦੇ ਸੀਗੇ ਬਾਬਾ ਬੰਦਾ ਸਿੰਘ ਬਹਾਦਰ।
ਠੀਕ ਹੈ ਜੀ। ਇੱਥੇ ਵੀ ਇਤਿਹਾਸਕ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਰਹਿੰਦੇ ਹੁੰਦੇ ਸੀਗੇ।
ਉਹ ਲਿਖਿਆ ਪਿਆ ਹੈ।
ਹਾਂਜੀ ਹਾਂਜੀ,
ਉਹ ਗੱਲ ਦੇਖ ਆਏ।
ਆਹ ਗੇਟ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਾਂਦਾ ਗੁਰਦੁਆਰੇ ਨੂੰ। ਆਪਾਂ ਸਾਰੇ ਤੁਹਾਨੂੰ ਇਤਿਹਾਸ ਇਸ ਸਾਈਡ ਦੇ ਗੁਰੂ ਘਰਾਂ ਦੇ ਜ਼ਰੂਰ ਕੱਲੀ ਕੱਲੀ ਵੀਡੀਓ ਰਾਹੀਂ ਤੁਹਾਨੂੰ ਦਿਖਾਵਾਂਗੇ ਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਸ਼ੇਅਰ ਅੱਗੇ ਕਰਦੇ ਰਹੋ।
ਇਹ ਬੱਸ ਸਟੈਂਡ ਆ ਗਿਆ।
ਇੱਧਰ ਬੱਸ ਸਟੈਂਡ ਆ ਗਿਆ ਜੀ ਕਲਾਨੌਰ ਦਾ।
ਇਹ ਸ਼ਿਵ ਸ਼ਿਵ ਮੰਦਿਰ ਕਲਾਨੌਰ ਦਾ।
ਇਹ ਸ਼ਿਵ ਮੰਦਿਰ ਹੈ ਜੀ ਕਲਾਨੌਰ ਦਾ, ਪ੍ਰਾਚੀਨ ਸ਼ਿਵ ਮੰਦਿਰ ਹੈ ਜੀ ਇੱਧਰ।
ਆਹ ਸਾਰਾ ਇਹ
ਤੇ ਆਹ ਚੌਂਕ ਤੋਂ ਜਾਂਦਾ ਜੀ ਕੋਰੀਡੋਰ ਨੂੰ ਰਾਹ, ਕਰਤਾਰਪੁਰ ਸਾਹਿਬ ਨੂੰ ਲਾਂਘਾ ਜਿਹੜਾ ਇਹ ਹੈ ਜੀ ਚੌਂਕ। ਲੱਗਿਆ ਪਿਆ ਘਰ ਤੋਂ ਲੈ ਕੇ ਜੀ ਤਕਰੀਬਨ ਗੁਰਦਾਸਪੁਰ ਤੋਂ ਪੰਤਾਲੀ ਕਿਲੋਮੀਟਰ ਪੈਂਡਾ ਤੈਅ ਕਰਤਾ ਆਪਾਂ। ਇਹ ਜਾ ਰਹੀ ਹੈ ਜੀ ਅਜਨਾਲਾ ਬਾਈ ਕਿਲੋਮੀਟਰ, ਅੰਮ੍ਰਿਤਸਰ ਚਾਲੀ ਕਿਲੋਮੀਟਰ ਤੇ ਜਲੰਧਰ ਇੱਕ ਸੌ ਵੀਹ ਕਿਲੋਮੀਟਰ ਹੈ। ਤੇ ਇਹ ਆ ਗਿਆ ਜੀ ਰਮਦਾਸ, ਜਿੱਥੇ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਣੇ ਨੇ।
ਸਭ ਤੋਂ ਪਹਿਲਾਂ ਉਹ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਇੱਧਰ ਵੇਖੋ।
ਤੇ ਉਹ ਆ ਜੀ ਦਰਬਾਰ ਸਾਹਿਬ ਬਣਿਆ ਗੁਰੂ ਘਰ, ਤੇ ਇਸ ਗੁਰੂ ਘਰ ਦੇ ਆਪਾਂ ਦਰਸ਼ਨ ਕਰਾਉਣੇ ਨੇ ਤੁਹਾਨੂੰ।
ਇਹ ਆ ਗਿਆ ਮੇਨ ਚੌਂਕ।
ਹਾਂਜੀ।
ਇਹ ਮੇਨ ਚੌਂਕ ਤੋਂ ਸਿੱਧੀ ਚੱਲ ਗਈ ਅਜਨਾਲੇ ਨੂੰ, ਅੰਮ੍ਰਿਤਸਰ ਨੂੰ।
ਅਜਨਾਲੇ ਨੂੰ, ਹਾਂ। ਹਾਂਜੀ।
ਇਸ ਪਾਸੇ ਨੂੰ ਚੱਲ ਗਈ ਸਮਾਧ ਬਾਬਾ ਬੁੱਢਾ ਸਾਹਿਬ।
ਅੱਛਾ, ਸਮਾਧ ਬਾਬਾ ਬੁੱਢਾ ਸਾਹਿਬ।
ਤੇ ਇਧਰੇ ਸਿੱਧੇ ਅੰਮ੍ਰਿਤਸਰ ਨੂੰ ਜਦੋਂ ਜਾਣਾ ਤੇ ਸਾਹਮਣੇ ਅਹ, ਦੋ ਦੋ ਸੌ ਮੀਟਰ ਤੇ ਤਪ ਸਥਾਨ ਬਾਬਾ ਬੁੱਢਾ ਸਾਹਿਬ, ਉਹ ਵੀ ਅਗਲੀ ਵੀਡੀਓ 'ਚ ਦਿਖਾਵਾਂਗੇ।
ਠੀਕ ਹੈ ਜੀ।
ਇਸ ਪਾਸੇ ਆ ਗਿਆ ਜੀ ਬਾਬਾ ਕਿਸ਼ਨ ਕੁੰਵਰ ਜੀ।
ਕਿਸ਼ਨ ਕੰਵਰ ਜੀ।
ਤੇ ਕੀ ਆ ਇਤਿਹਾਸ ਜਾ ਕੇ ਦੱਸਦੇ ਆ।
ਠੀਕ ਹੈ ਜੀ, ਠੀਕ ਹੈ। ਤੇ ਸਾਰੇ ਹਲੇ ਵੀ ਸੇਵਾ ਜਾਰੀ ਹੈ ਜੀ। ਹੜ੍ਹ ਪੀੜਤਾਂ ਦੇ ਦੇਖੋ ਟੈਂਟ ਲੱਗੇ ਹੋਏ ਨੇ।
ਪਾਣੀ ਦੀ ਬੋਤਲ ਉਹ ਉਹ- ਉਹਨਾਂ ਦਿੱਤੀ ਹੈ ਸਾਨੂੰ ਫਿਰ।
ਤੇ ਹਾਂ, ਪਾਣੀ ਦੀ ਬੋਤਲ ਉਹਨਾਂ ਤੇ ਫੜ ਕੇ ਲਿਆ। ਸ਼੍ਰੀ ਨਿਰਮਲ ਤਖਤ ਤਲਾਬ ਬਾਬਾ ਬੁੱਢਾ ਸਾਹਿਬ ਜੀ ਤੇ ਸਾਹਮਣੇ ਆ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਬਾਬਾ ਕਿਸ਼ਨ ਕਮਲ ਸਾਹਿਬ ਜੀ ਦੇ ਦਰਬਾਰ ਤੇ। ਗੁਰਦੁਆਰਾ ਬਾਬਾ ਕਿਸ਼ਨ ਕਮਲ ਜੀ ਤਲਾਬ ਰਾਮਦਾਸ ਬਾਬਾ ਬੁੱਢਾ ਸਾਹਿਬ ਜੀ ਦੀ ਰਾਮਦਾਸ ਪ੍ਰਬੰਧ ਅਧੀਨ ਹੈ ਜੀ। ਤੇ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਵੰਸ਼ ਚੋਂ ਸਨ ਬਾਬਾ ਕਿਸ਼ਨ ਕਮਲ ਜੀ। ਤੇ ਬਹੁਤ ਹੀ ਪਾਵਨ ਪਵਿੱਤਰ ਸਰੋਵਰ ਹੈ ਜੀ, ਜਿੱਥੇ ਇੱਕ ਕੋਹੜੀ ਦਾ ਕੋਹੜ ਕੱਟਿਆ ਗਿਆ।
ਅੱਜ ਪਾਵਨ ਪਵਿੱਤਰ ਅਸਥਾਨ ਤਪ ਸਥਾਨ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦੇ ਅਸਥਾਨਾਂ ਤੇ ਆਪਾਂ ਪਹੁੰਚੇ ਹਾਂ ਜੀ। ਇਸ ਤੋਂ ਰਾਮਦਾਸ ਦੀ ਧਰਤੀ ਤੋਂ ਤੁਹਾਡਾ ਸਵਾਗਤ ਹੈ ਜੀ। ਇਸ ਪਾਵਨ ਪਵਿੱਤਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਮੇਰੇ ਵੱਲੋਂ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਵੰਸ਼ ਚੋਂ ਇਹ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦਾ ਬਹੁਤ ਹੀ ਸੁੰਦਰ ਪਾਵਨ ਪਵਿੱਤਰ ਦਰਬਾਰ ਹੈ। ਤੇ ਆਓ ਨਾਲ ਨਾਲ ਸੰਗਤ ਜੀ, ਤੁਹਾਨੂੰ ਇਸ ਪਾਵਨ ਪਵਿੱਤਰ ਅਸਥਾਨ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਨਾਲ ਨਾਲ ਤੁਹਾਨੂੰ ਆਪਾਂ ਜਿਹੜੀ ਇੱਥੋਂ ਦੇ ਇਤਿਹਾਸ ਦੀ ਸਾਂਝ ਪਾਉਂਦੇ ਆ ਜੀ। ਇਤਿਹਾਸ gurdwara baba kishan kawal sahib ji, ਸੰਖੇਪ ਇਤਿਹਾਸ। ਇਹ ਸਥਾਨ ਧੰਨ ਧੰਨ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਛੇਵੀਂ ਪੀੜ੍ਹੀ ਵਿੱਚੋਂ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਰ ਜੀ ਦਾ ਹੈ। ਬਾਬਾ ਜੀ ਬਾਲ ਅਵਸਥਾ ਵਿੱਚ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ। ਰਸਤੇ ਵਿੱਚ ਬਾਬਾ ਜੀ ਨੂੰ ਕੁਝ ਵਪਾਰੀਆਂ ਮਿਲੇ। ਉਹ ਵਪਾਰੀ ਆਪਣੇ ਵਪਾਰ ਦਾ ਸਮਾਨ ਲੈ ਕੇ ਜਾ ਰਹੇ ਸਨ। ਤਾਂ ਬਾਬਾ ਜੀ ਨੇ ਪੁੱਛਿਆ, ਇਹ ਕੀ ਲੈ ਕੇ ਜਾ ਰਹੇ ਹੋ? ਤਾਂ ਵਪਾਰੀਆਂ ਨੇ ਮਖੌਲ ਨਾਲ ਕਹਿ ਦਿੱਤਾ ਕਿ ਇਸ ਵਿੱਚ ਭੱਸ ਤੇ ਖੇਹ ਹੈ। ਤਾਂ ਜਦੋਂ ਵਪਾਰੀਆਂ ਨੇ ਜਾ ਕੇ ਆਪਣੇ ਸਮਾਨ ਵਾਲੀਆਂ ਗੱਠਾਂ ਖੋਲੀਆਂ ਤਾਂ ਸੱਚਮੁੱਚ ਉਸ ਵਿੱਚੋਂ ਭੱਸ ਤੇ ਖੇਹ ਨਿਕਲੀ। ਤਾਂ ਵਪਾਰੀ ਵੇਖ ਕੇ ਘਬਰਾ ਗਏ। ਉਹਨਾਂ ਨੇ ਕਿਸੇ ਬਜ਼ੁਰਗ ਨੂੰ ਪੁੱਛਿਆ ਕਿ ਹੁਣ ਕੀ ਕਰੀਏ? ਤਾਂ ਬਜ਼ੁਰਗ ਨੇ ਕਿਹਾ ਕਿ ਰਸਤੇ ਵਿੱਚ ਤੁਹਾਨੂੰ ਕੋਈ ਮਿਲਿਆ ਸੀ? ਤਾਂ ਵਪਾਰੀ ਨੇ ਕਿਹਾ ਕਿ ਰਸਤੇ ਵਿੱਚ ਬਾਲਕ ਖੇਡਦੇ ਮਿਲੇ ਸਨ। ਤਾਂ ਉਹਨਾਂ ਨੇ ਪੁੱਛਿਆ ਕਿ ਇਸ ਵਿੱਚ ਕੀ ਹੈ? ਤਾਂ ਅਸੀਂ ਕਿਹਾ ਇਸ ਵਿੱਚ ਭੱਸ ਤੇ ਖੇਹ। ਬਜ਼ੁਰਗ ਨੇ ਵਪਾਰੀਆਂ ਨੂੰ ਕਿਹਾ ਕਿ ਉਸੇ ਰਸਤੇ ਵਾਪਸ ਜਾਓ। ਤਾਂ ਵਪਾਰੀ ਬਜ਼ੁਰਗ ਦੀ ਗੱਲ ਮੰਨ ਕੇ ਉਸੇ ਰਸਤੇ ਵਾਪਸ ਚਲੇ ਗਏ। ਤਾਂ ਬਾਬਾ ਜੀ ਨੇ ਰਸਤੇ ਵਿੱਚ ਬਾਲਕਾਂ ਨਾਲ ਖੇਡਦੇ ਫਿਰ ਮਿਲੇ। ਤਾਂ ਬਾਬਾ ਜੀ ਨੇ ਫਿਰ ਪੁੱਛਿਆ ਕਿ ਇਹਨਾਂ ਗੱਠਾਂ ਵਿੱਚ ਕੀ ਹੈ? ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਗੱਠਾਂ ਵਿੱਚ ਗਿਰੀਆਂ, ਛੁਹਾਰੇ, ਪਿਸਤਾ, ਸੌਂਗੀ ਆਦਿ ਹਨ। ਜਦੋਂ ਉਹਨਾਂ ਨੇ ਅੱਗੇ ਜਾ ਕੇ ਗੱਠਾਂ ਖੋਲੀਆਂ ਤਾਂ ਸੱਚਮੁੱਚ ਹੀ ਉਹੀ ਚੀਜ਼ਾਂ ਨਿਕਲੀਆਂ ਤੇ ਵਪਾਰੀ ਦੇਖ ਕੇ ਬੜਾ ਹੀ ਖੁਸ਼ ਹੋਏ। ਵਪਾਰੀਆਂ ਨੇ ਸਾਰੀ ਘਟਨਾ ਬਾਬਾ ਗੁਰਬਖਸ਼ ਸਿੰਘ ਜੀ ਨੂੰ ਆ ਕੇ ਦੱਸੀ। ਬਾਬਾ ਜੀ ਨੇ ਕਿਸ਼ਨ ਕੰਵਰ ਜੀ ਨੂੰ ਆਪਣੇ ਪਾਸ ਬੁਲਾਇਆ, ਕਿਹਾ ਕਿ ਪਰਮੇਸ਼ਰ ਦੇ ਪਿਆਰਿਆਂ ਵਾਸਤੇ ਇਹੋ ਜਿਹੀਆਂ ਮਾਮੂਲੀ ਗੱਲਾਂ ਤੇ ਕਰਾਮਾਤਾਂ ਵਿਖਾਉਣੀਆਂ ਯੋਗ ਨਹੀਂ, ਇਹ ਸਗੋਂ ਕਹਿਰ ਹੈ। ਹੁਣ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਤਾਂ ਪਿਤਾ ਜੀ ਦੀ ਇਹ ਗੱਲ ਸੁਣ ਕੇ ਬਾਬਾ ਕਿਸ਼ਨ ਕੰਵਰ ਜੀ ਆਪਣੇ ਮਾਤਾ ਸੁਰਜਣਾ ਜੀ ਤੋਂ ਚਾਦਰ ਲੈ ਕੇ ਟਾਹਲੀ ਦੇ ਦਰਖਤ ਹੇਠ ਆ ਕੇ ਲੇਟ ਗਏ। ਸੰਮਤ ਸਤਾਰਾਂ ਸੌ ਤਰੇਹਠ ਸਨ ਸਤਾਰਾਂ ਸੌ ਤਿੰਨ ਵਿੱਚ ਕੱਤਕ ਸੁਦੀ ਤੇਰਾਂ ਨੂੰ ਬਾਬਾ ਕਿਸ਼ਨ ਕੰਵਰ ਜੀ ਅਕਾਲ ਚਲਾਣਾ ਕਰ ਗਏ। ਬਾਬਾ ਜੀ ਦੀ ਕੁਝ ਸਮਾਂ ਪਹਿਲਾਂ ਮੰਗਣੀ ਹੋਈ ਸੀ। ਤਾਂ ਬਾਬਾ ਜੀ ਦੀ ਮੰਗਣੀ ਸਮੇਂ ਸਵਾ ਲੱਖ ਰੁਪਏ ਸ਼ਗਨ ਆਏ ਸੀ।
ਤੇ ਉਹ ਸ਼ਗਨ ਮਾਇਆ ਬਾਬਾ ਗੁਰਬਖਸ਼ ਸਿੰਘ ਜੀ ਨੇ ਵਾਪਸ ਕਰਨੀ ਚਾਹੀ, ਪਰ ਸਹੁਰੇ ਪਰਿਵਾਰ ਨੇ ਇਨਕਾਰ ਕਰ ਦਿੱਤਾ, ਕਿਹਾ ਕਿ ਮਾਇਆ ਨਾਲ ਬਾਬਾ ਜੀ ਦੀ ਕੋਈ ਯਾਦਗਾਰ ਬਣਾ ਦਿਓ। ਇਸ ਤਰ੍ਹਾਂ ਕੁਝ ਦਿਨਾਂ ਮਗਰੋਂ ਸਹਾਰਨਪੁਰ ਦੇ ਪ੍ਰੇਮ ਬਾਲਾ ਦੇ ਕੋਹੜ ਦੀ ਬਿਮਾਰੀ ਨਾਲ ਲਾਚਾਰ ਸੀ। ਰਾਤ ਨੂੰ ਇੱਕ ਲਾੜੀ ਵਿੱਚ ਆ ਕੇ ਸੌਂ ਗਿਆ। ਸੁੱਤੇ ਪਏ ਨੂੰ ਸੁਪਨੇ ਵਿੱਚ ਇੱਕ ਬਾਲਕ ਨੇ ਬਚਨ ਕੀਤਾ ਕਿ ਭਾਈ ਪ੍ਰੇਮੀਆ, ਇਸ ਜਗ੍ਹਾ ਤੇ ਤੂੰ ਸੁੱਤਾ ਹੈ, ਇਹ ਤਾਂ ਰੱਬ ਦੇ ਪਿਆਰਿਆਂ ਦੀ ਜਗ੍ਹਾ ਹੈ। ਇਸ ਜਗ੍ਹਾ ਤੇ ਛੱਪੜ ਪੁੱਟਣ ਦੀ ਸੇਵਾ ਕਰ, ਤੇਰਾ ਕੋਹੜ ਠੀਕ ਹੋ ਜਾਵੇਗਾ। ਭਾਈ ਪ੍ਰੇਮੇ ਨੇ ਸੁਪਨੇ ਵਿੱਚ ਇਹ ਗੱਲ ਅਨੁਸਾਰ ਸਵੇਰ ਤੋਂ ਛੱਪੜ ਪੁੱਟਣਾ ਸ਼ੁਰੂ ਕਰ ਦਿੱਤਾ ਤੇ ਦੂਸਰੇ ਤੀਸਰੇ ਦਿਨ ਬਾਬਾ ਗੁਰਬਖਸ਼ ਸਿੰਘ ਜੀ ਉਹਨਾਂ ਝਾੜੀਆਂ ਲਾਗੋਂ ਲੰਘ ਰਹੇ ਸਨ ਤਾਂ ਭਾਈ ਪ੍ਰੇਮਾ ਛੱਪੜ ਪੁੱਟਦਾ ਨਜ਼ਰ ਆਇਆ। ਭਾਈ ਪ੍ਰੇਮ ਰਾਮੇ ਨੂੰ ਕਹਿਣ ਲੱਗੇ ਕਿ ਪੁੱਛ ਭਲਾ ਕੋ ਇਹ ਕੌਣ ਹੈ? ਜਦੋਂ ਭਾਈ ਰਾਮੇ ਨੂੰ ਪੁੱਛਿਆ ਤਾਂ ਭਾਈ ਪ੍ਰੇਮੇ ਨੇ ਆ ਕੇ ਭਾਈ ਗੁਰਬਖਸ਼ ਸਿੰਘ ਜੀ ਨੂੰ ਚਰਨੀਂ ਮੱਥਾ ਟੇਕ ਕੇ ਆਪਣੇ ਸੁਪਨੇ ਦਾ ਹਾਲ ਸੁਣਾਇਆ। ਭਾਈ ਜੀ ਨੇ ਵਿਚਾਰ ਵਿਚਾਰਿਆਂ ਦੀ ਕੌਤਕ ਭਾਈ ਕਿਸ਼ਨ ਕੰਵਰ ਜੀ ਦਾ ਹੈ ਤੇ ਰਾਮੇ ਨੂੰ ਬਚਨ ਕੀਤਾ, ਰਾਮਿਆ, ਕਿਸ਼ਨ ਕੰਵਰ ਜੀ ਆਪਣੇ ਸ਼ਗਨ ਵਾਲੀ ਮਾਇਆ ਇਸ ਜਗ੍ਹਾ ਤੇ ਲਵਾ ਲੈਣੀ ਚਾਹੁੰਦੇ ਹਾਂ, ਤਾਂ ਇਸ ਤਲਾਬ ਨੂੰ ਛੇਤੀ ਤਿਆਰ ਕਰਵਾਈਏ। ਵੇਖ ਭਾਈ ਪ੍ਰੇਮਾ ਛੱਪੜ ਪੁੱਟਣ ਨਾਲ ਰਾਜੀ ਹੋ ਗਿਆ ਤਾਂ ਪ੍ਰੇਮੇ ਦਾ ਸੁਪਨਾ ਸੱਚ ਹੋਇਆ। ਇਤਨੇ ਬਚਨ ਬਿਲਾਸ ਕਰਕੇ ਆਪ ਬੀੜ ਸਾਹਿਬ ਵੱਲ ਨੂੰ ਚਲੇ ਗਏ। ਮੁੜ ਘਰ ਆ ਕੇ ਦੂਜੇ ਦਿਨ ਤਲਾਬ ਪਟਵਾਉਣਾ ਆਰੰਭ ਕੀਤਾ ਤੇ ਭਾਈ ਪ੍ਰੇਮੇ ਨੂੰ ਸਾਰੇ ਮਜ਼ਦੂਰਾਂ ਨੂੰ ਨਿਗਰਾਨੀ ਦੇ ਹੁਕਮ ਕਰ ਦਿੱਤਾ। ਇੱਟਾਂ ਚੂਨਾ ਤਿਆਰ ਕਰਕੇ ਰਾਜ ਮਿਸਤਰੀ ਪੱਕਾ ਤਲਾਬ ਕਰਨ ਲਾ ਦਿੱਤਾ। ਦੋ ਸਾਲਾਂ ਵਿੱਚ ਤਲਾਬ ਤਿਆਰ ਹੋ ਗਿਆ। ਵਰਖਾ ਕਰਕੇ ਨੱਕੋ ਨੱਕ ਪਾਣੀ ਨਾਲ ਭਰ ਗਿਆ। ਇਸ ਸਰੋਵਰ ਵਿੱਚ ਜੋ ਵੀ ਸ਼ਰਧਾ ਨਾਲ ਇਸ਼ਨਾਨ ਕਰਦਾ ਹੈ ਤਾਂ ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਇਹ ਇਤਿਹਾਸਕ ਸਰੋਵਰ ਬਾਬਾ ਕਿਸ਼ਨ ਕੰਵਰ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਹੈ। ਤੇ ਤੁਸੀਂ ਦਰਸ਼ਨ ਮੇਲੇ ਕਰ ਰਹੇ ਨੇ ਜੀ ਇਸ ਪਾਵਨ ਪਵਿੱਤਰ gurdwara baba kishan kawal Sahib ji ਦਾ। ਤੇ ਧੰਨ ਧੰਨ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਛੇਵੀਂ ਪੀੜ੍ਹੀ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਲ ਜੀ ਕੰਵਰ ਜੀ ਹੋਏ ਨੇ। ਬੜਾ ਹੀ ਜਿਹੜੇ ਕਿ ਆਪਣੇ ਬਚਨਾਂ ਦੇ ਬਲੀ ਜਪੀ ਤਪੀ ਸਨ, ਜੋ ਵੀ ਆਖਦੇ ਸਨ ਮੂੰਹ ਉਹ ਸਹਿਜ ਸੁਭਾਅ ਸੱਚ ਹੋ ਜਾਂਦਾ ਸੀ। ਤੇ ਇਹ ਫੈਂਸਿੰਗ ਮੰਦਿਰ ਪਹਿਲਾਂ ਅੰਦਰ ਸੀਗਾ ਜੀ, ਤੇ ਹੁਣ ਵੀ ਉੱਥੋਂ ਗੇਟ ਰੱਖਿਆ ਗਿਆ ਮੰਦਿਰ ਨੂੰ, ਤੇ ਸਾਹਮਣੇ ਮੰਦਿਰ ਵੀ ਨਾਲ ਹੀ ਹੈ। ਦੇਖੋ ਜੀ, ਦੋ ਧਰਮਾਂ ਦਾ ਸਾਂਝ ਬਣ ਰਹੀ ਹੈ। ਤੇ ਇਹ ਸਰੋਵਰ ਵਿਸ਼ਾਲ ਬਹੁਤ ਹੀ ਸੋਹਣਾ ਖੂਬਸੂਰਤ ਜਿਹੜਾ ਪਾਵਨ ਪਵਿੱਤਰ ਸਰੋਵਰ ਹੈ ਜੀ। ਤੇ ਨਾਲ ਨਾਲ ਇਹਦੇ ਜਾਲੀ ਫੈਂਸਿੰਗ ਸਾਰੀ ਗੁਰੂ ਘਰ ਦੇ ਦਿੱਤੀ ਗਈ ਹੈ, ਜਦ ਕਿ ਕੰਧਾਂ ਨਾਲੋਂ ਬਹੁਤ ਸੋਹਣਾ ਲੱਗ ਰਿਹਾ ਹੈ, ਕਿਉਂਕਿ ਬਾਹਰੋਂ ਵੀ ਫੁੱਲ ਇਸ ਗੁਰੂ ਘਰ ਦੇ ਦਰਸ਼ਨ ਹੁੰਦੇ ਨੇ। ਜੇ ਅਗਰ ਕੰਧਾਂ ਹੁੰਦੀਆਂ ਤਾਂ ਸ਼ਾਇਦ ਇਸ ਗੁਰੂ ਘਰ ਦੀ ਰੌਣਕ ਅਹ ਘੱਟ ਲੱਗਣੀ ਸੀ। ਪਰ ਮੈਨੂੰ ਮੇਰਾ ਵਿਚਾਰ ਹੈ ਵੀ ਦੇਖੋ ਆਲੇ ਦੁਆਲੇ ਕੋਈ ਕੰਧ ਨਹੀਂ ਹੈਗੀ ਗੁਰੂ ਘਰ ਦੇ, ਸਿਰਫ ਇਹ ਜਿਹੜੀ ਹੈ ਰੇਲਿੰਗ ਫੈਂਸਿੰਗ ਜਿਹੜੀ ਬਾਰਡਰਿੰਗ ਬਾਉਂਡਰੀ ਹੈ ਉਹ ਲੋਹੇ ਦੀ, ਜਿਵੇਂ ਆਪਾਂ ਗਰਿੱਲਾਂ ਕਹਿ ਦਈਏ, ਤੇ ਉਹ ਲੱਗੀਆਂ ਹੋਈਆਂ ਨੇ। ਤੇ ਇਹ ਪਾਵਨ ਪਵਿੱਤਰ ਉਹ ਤੁਸੀਂ ਸੁਣਿਆ ਹੀ ਹੈ ਇਤਿਹਾਸ ਦੇ ਵਿੱਚ ਕਿ ਇੱਕ ਕੋਹੜੀ ਦਾ ਕੋਹੜ ਇੱਥੇ ਆ ਕੇ ਇਸ ਸਥਾਨ ਤੇ ਬੈਠਾ ਸੀ। ਪੁਰਾਤਨ ਦਰਖਤ ਹੈ ਜੀ ਇਹ। ਤੇ ਸੁਪਨੇ ਦੇ ਵਿੱਚ ਉਹਨੂੰ ਬਾਬਾ ਕਿਸ਼ਨ ਕੰਵਰ ਜੀ ਨੇ ਦਰਸ਼ਨ ਦਿੱਤੇ ਤੇ ਆਖਿਆ ਕਿ ਤੇਰਾ ਕੋਹੜ ਦੂਰ ਹੋ ਜਾਏਗਾ, ਤੇ ਇਸ ਸਰੋਵਰ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ ਜਿਸ ਤਰ੍ਹਾਂ ਉਹਨਾਂ ਨੇ ਸੁਪਨੇ ਦੇ ਵਿੱਚ ਦੱਸਿਆ। ਤੇ ਬਾਬਾ ਜੀ ਦੇ ਪਿਤਾ ਜੀ ਇੱਥੋਂ ਲੰਘਣ ਲੱਗੇ ਤਾਂ ਉਸ ਕੋਹੜੀ ਨੇ ਨਮਸਕਾਰ ਕੀਤੀ ਤੇ ਸਾਰੀ ਵਾਰਤਾਲਾਪ ਆਪਣੇ ਸੁਪਨੇ ਦੀ ਦੱਸੀ। ਤੇ ਇਹ ਸੀ ਜੀ ਪਾਵਨ ਪਵਿੱਤਰ ਸਥਾਨ, ਤੁਹਾਨੂੰ ਅੱਜ ਦੇ ਦਰਸ਼ਨ ਮੇਲੇ ਕਰਾ ਰਹੇ ਹਾਂ ਜੀ ਆਪਾਂ ਬਾਬਾ ਕਿਸ਼ਨ ਕਵੰਲ ਸਾਹਿਬ ਜੀ ਦੇ ਦਰਬਾਰ ਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਨੇ। ਬੜਾ ਹੀ ਪਾਵਨ ਪਵਿੱਤਰ ਇਤਿਹਾਸਿਕ ਇਹ ਨਗਰੀ ਹੈ। ਤੇ ਨਾਲ ਹੀ ਆਪਣਾ ਦਰਬਾਰ ਸਾਹਿਬ ਦੇ ਆਪਾਂ ਪਾਵਨ ਪਵਿੱਤਰ ਜਿਹੜੇ ਸਥਾਨ ਦੇ ਦਰਸ਼ਨ ਕਰ ਰਹੇ ਨੇ, ਨਾਲ ਹੀ ਇਹ ਦੁਕਾਨਾਂ ਸ਼ੁਰੂ ਹੁੰਦੀਆਂ ਨੇ ਤੇ ਸਾਹਮਣੇ ਸ਼੍ਰੀ ਨਿਰਮਲ ਤਖਤ ਤਲਾਬ ਬਾਬਾ ਬੁੱਢਾ ਸਾਹਿਬ ਜੀ ਦਾ ਕਸਬਾ ਰਾਮਦਾਸ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਜੀ ਦਾ ਨਾਲ ਹੀ ਦਰਬਾਰ ਸਾਹਿਬ ਦੇ ਹੀ ਲੱਗਦਾ ਇਹ ਦੂਸਰਾ ਗੁਰਦੁਆਰਾ ਸਾਹਿਬ ਹੈ ਜੀ। ਤੇ ਇਤਿਹਾਸ ਤੁਹਾਨੂੰ ਪਹਿਲਾਂ ਸੁਣਾ ਚੁੱਕੇ ਹਾਂ ਆਪਾਂ, ਤੇ ਇਸ ਸਥਾਨ ਦੇ ਵੀ ਆਪਾਂ ਦਰਸ਼ਨ ਕਰਦੇ ਹਾਂ ਜੀ। ਤੇ ਦੁਕਾਨਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦੇ ਕਾਊਂਟਰ ਜੀ ਇੱਧਰ। ਸੋ ਨਿਰਮਲ ਦਰਬਾਰ ਬਾਬਾ ਬੁੱਢਾ ਸਾਹਿਬ ਜੀ ਦੇ ਇਹ ਬਣਾਇਆ ਹੋਇਆ ਜੀ ਗੁਰੂ ਘਰ। ਇਹ ਬਾਬਾ ਬੁੱਢਾ ਸਾਹਿਬ ਦੀ ਯਾਦ ਵਿੱਚ ਨਿਰਮਲੇ ਸੰਪਰਦਾ ਦੇ ਸੰਤ ਮਹਾਂਪੁਰਖਾਂ ਵੱਲੋਂ ਇਸ ਗੁਰੂ ਘਰ ਨੂੰ ਬਣਾਇਆ ਗਿਆ। ਕਿਉਂ ਤੁੰਗ ਸਾਹਿਬ?
ਹਾਂ ਬਿਲਕੁਲ, ਹਾਂਜੀ ਹਾਂਜੀ
ਨਿਰਮਲੇ ਮਹਾਂਪੁਰਖਾਂ ਕਨੀਓ ਜਿਹੜੇ ਕਿ ਪੰਜ ਸਿੰਘ ਭੇਜੇ ਸੀਗੇ ਕਾਂਸੀ ਵਿੱਦਿਆ ਲਈ ਗੁਰੂ ਜਿੱਥੋਂ ਇਹ ਪੰਥ ਚੱਲਿਆ।
ਹਾਂਜੀ ਹਾਂਜੀ
ਤੇ ਇੱਧਰ ਪੇਂਟ ਦਾ ਕੰਮ ਚੱਲ ਰਿਹਾ। ਪਾਵਨ ਪਵਿੱਤਰ ਦਰਬਾਰ ਸਾਹਿਬ ਬਹੁਤ ਹੀ ਸੁੰਦਰ ਹੈ। ਇੱਧਰ ਵੀ ਗੁਰੂ ਘਰ ਬਣਿਆ ਹੈ ਜੀ ਤੇ ਸਵੱਛਤਾ ਤੇ ਸਫਾਈ ਬਹੁਤ ਜ਼ਿਆਦਾ ਹੈ। ਤੇ ਇਹ ਉਹ ਏਰੀਆ ਜਿਹੜਾ ਰਾਮਦਾਸ ਏਰੀਆ, ਜਦੋਂ ਹੜ੍ਹ ਆਏ ਸੀ ਤੇ ਹੜ੍ਹ ਹੁਣ ਉਤਰ ਚੁੱਕੇ ਨੇ ਮਹਾਰਾਜ, ਜ਼ਮੀਨਾਂ ਦਾ ਜਿਹੜਾ ਫਸਲਾਂ ਸੀ ਉਹ ਖਰਾਬ ਹੋ ਚੁੱਕੀਆਂ ਨੇ। ਇਸ ਇਲਾਕੇ ਵਿੱਚ ਬੜਾ ਹੀ ਪਾਣੀ ਆਇਆ, ਪਰ ਦੇਖੋ ਥੋੜੇ ਦਿਨਾਂ ਬਾਅਦ ਹੀ ਚੜ੍ਹਦੀ ਕਲਾ ਵਿੱਚ ਮਹਾਰਾਜ ਜੀ ਨੇ ਰੱਖਣਾ ਇਹ ਸਥਾਨ। ਬਹੁਤ ਸੁੰਦਰ ਸਥਾਨ ਜਿਹੜਾ ਗੁਰੂ ਮਹਾਰਾਜ ਜੀ ਨੇ ਬਣਿਆ ਹੋਇਆ ਹੈ।
ਸੋ ਬਹੁਤ ਸੋਹਣਾ ਇੱਥੇ ਪਾਵਨ ਪਵਿੱਤਰ ਦਰਬਾਰ ਸਾਹਿਬ ਬਣਿਆ ਹੈ। ਅੰਦਰ ਨਮਸਕਾਰ ਕਰਕੇ ਆ ਗਏ ਤੇ ਮਿੱਠਾ ਪ੍ਰਸ਼ਾਦ ਮਿਲਿਆ ਜੀ ਆਪਾਂ ਨੂੰ ਤੇ ਬੇਸਣ ਦੀ ਬਰਫੀ। ਤੁੰਗ ਸਾਹਿਬ ਨੇ ਛਕ ਲਿਆ, ਮੈਂ ਛਕਣਾ।
ਅੱਗੇ ਬੋਲੀ ਸਾਹਿਬ।
ਹੂੰ ਇੱਧਰ ਆਪਾਂ ਤੁਹਾਨੂੰ ਹੁਣ ਬੌਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ।
ਫੋਨ ਟੇਢਾ।
ਇਹ ਹੈ ਜੀ ਬੌਲੀ ਸਾਹਿਬ।
ਜਲ ਦੇਖੋ ਕਿੰਨਾ ਉੱਤੇ ਹੈ।
ਤੇ ਜਲ ਦਾ ਸਤਰ ਵੱਧ ਚੁੱਕਿਆ ਹੈ ਕਿਉਂਕਿ ਇਸ ਏਰੀਏ ਦੇ ਵਿੱਚ ਪਾਣੀ ਆ ਚੁੱਕਿਆ ਸੀਗਾ।
ਇੱਥੋਂ ਇਹ ਬੌਲੀ ਦਾ ਜਲ ਜਿਹੜਾ ਨਾ ਤਕਰੀਬਨ ਚਾਰ ਫੁੱਟ ਹੀ ਨੀਵਾਂ ਰਹਿ ਗਿਆ ਸੀਗਾ, ਬਾਕੀ ਸਾਰਾ ਤਾਂ ਤੱਕ ਆ ਗਿਆ ਸੀ।
ਹਾਂਜੀ। ਹੂੰ ਠੀਕ ਹੈ, ਤੇ ਹੁਣ ਪਾਣੀ ਘਟ ਗਿਆ ਤੁੰਗ ਸਾਹਿਬ ਇੱਥੇ ਵੀ। ਤੇ ਬਹੁਤ ਸੋਹਣਾ ਇਹ ਬੌਲੀ ਸਾਹਿਬ, ਨਿਰਮਲੇ ਸੰਤਾਂ ਤੋਂ ਕਨੀਓ ਸੇਵਾ ਕੀਤੀ ਜਾ ਰਹੀ ਹੈ ਜੀ ਇਸ ਸਥਾਨ ਦੀ। ਤੇ ਬੌਲੀ ਸਾਹਿਬ ਦੇ ਨਾਲ ਹੀ ਦੀਵਾਨ ਹਾਲ ਆ ਜੀ। ਬਹੁਤ ਸੋਹਣੇ ਬੂਟੇ ਫੁੱਲ ਜਿਹੜੇ ਨੇ ਲੱਗੇ ਨੇ। ਤੇ ਦੀਵਾਨ ਹਾਲ ਦੇਖੋ, ਨਾਲ ਹੀ ਦਰਬਾਰ ਸਾਹਿਬ, ਨਿਸ਼ਾਨ ਸਾਹਿਬ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਪਾਵਨ ਪਵਿੱਤਰ ਇਤਿਹਾਸਕ ਸਥਾਨ ਬਾਬਾ ਕਿਸ਼ਨ ਕਵੰਲ ਸਾਹਿਬ ਜੀ ਦੇ ਇਸ ਇਤਿਹਾਸਕ ਪਾਵਨ ਪਵਿੱਤਰ ਅ, ਰਾਮਦਾਸ ਧਰਤੀ ਜ਼ਿਲ੍ਹਾ ਅੰਮ੍ਰਿਤਸਰ ਤੋਂ ਅੱਜ ਦੀ ਵੀਡੀਓ ਵੇਖੀ ਤੇ ਆਪ ਆਪਣੇ ਵਿਚਾਰ ਸੁਝਾਅ ਜ਼ਰੂਰ ਦਿਓ। ਜੇ ਕੋਈ ਗਲਤੀ ਹੋ ਗਈ ਤਾਂ ਆਪਾਂ ਉਹ ਜ਼ਰੂਰ ਅੱਗੇ ਤੋਂ ਸੁਧਾਰਾਂਗੇ ਜੀ। ਜ਼ਰੂਰ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਅੱਜ ਦੇ ਇਸ ਪਾਵਨ ਪਵਿੱਤਰ ਸਥਾਨ ਦੇ ਇਤਿਹਾਸ ਦੇ ਬਾਰੇ ਸੁਣ ਕੇ ਤੇ ਦੇਖ ਕੇ ਕਿਸ ਤਰ੍ਹਾਂ ਲੱਗੀ। ਤੇ ਅਗਲੇ ਸਥਾਨਾਂ ਤੇ ਜੀ ਇੱਥੇ ਹੀ ਤਪ ਸਥਾਨ ਬਾਬਾ ਬੁੱਢਾ ਸਾਹਿਬ ਤੇ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ ਬਾਬਾ ਬੁੱਢਾ ਸਾਹਿਬ ਜੀ ਦੇ, ਉਹ ਵੀਡੀਓ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ ਜੀ। ਤੇ ਲੈਣੇ ਆ ਜੀ ਇਜਾਜ਼ਤ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।